DD News Punjab ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਰਿਪੋਰਟਰ ਕੁਲਦੀਪ ਸਿੰਘ ਥਲਾ ਖਾਸ ਰਿਪੋਰਟ ਲੈ ਕੇ ਹਾਜ਼ਰ ਹੋਇਆ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਅਵਤਾਰ ਗੁਰਪੁਰਬ ਨੂੰ ਸਮਰਪਿਤ ਵੱਖ-ਵੱਖ ਕਲਾਕਾਰਾਂ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਤਿਕਾਰ ਦੇ ਵਿੱਚ ਅਨੇਕਾਂ ਸ਼ਬਦ ਜਿਹੜੇ ਦਰਸ਼ਕਾਂ ਦੀ ਝੋਲੀ ਦੇ ਵਿੱਚ ਪਾਏ ਜਾ ਰਹੇ ਨੇ। ਇਸੇ ਲੜੀ ਦੇ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਬੱਗਾ ਸੇਲਕੀਆਣਾ ਜੀ, ਜਿਨ੍ਹਾਂ ਦੀ ਕਲਮ ਤੋਂ ਬਹੁਤ ਹੀ ਅੱਛਾ ਗੀਤ ਗੁਰੂ ਦੇ ਪੁੱਤਰ, ਜਿਸ ਨੂੰ ਕਿ ਬਹੁਤ ਹੀ ਸੁਰੀਲੇ ਫਨਕਾਰ, ਬਹੁਤ ਹੀ ਬੁਲੰਦ ਆਵਾਜ਼ ਦੇ ਮਾਲਕ ਜਨਾਬ ਧਰਮਪਾਲ ਧੰਮਾ ਜੀ ਵੱਲੋਂ ਆਪਣੇ ਸੋਹਣੇ ਸ਼ਬਦਾਂ ਦੇ ਨਾਲ, ਆਪਣੇ ਸੋਹਣੇ ਉਚਾਰਨ ਦੇ ਨਾਲ ਗਾਇਆ ਗਿਆ, ਜੋ ਮਾਰਕੀਟ ਦੇ ਵਿੱਚ ਭੇਜਿਆ ਗਿਆ। ਉਸ ਦੇ ਸੰਬੰਧ ਵਿੱਚ ਅੱਜ ਰਿਸ਼ੀ ਠਾਕੁਰ ਦਾਸ ਜੀ ਹਰੀਪੁਰ ਖਾਲਸਾ, ਜਿੱਥੇ ਅੱਜ ਆਪਾਂ ਖਾਸ ਤੌਰ ਤੇ ਪਹੁੰਚੇ, ਜਿੱਥੇ ਸਤਿਕਾਰਯੋਗ ਗੱਦੀ ਨਸ਼ੀਨ ਸੰਤ ਰਾਮ ਸੇਵਕ ਜੀ, ਜਿਨ੍ਹਾਂ ਵੱਲੋਂ ਅੱਜ ਆਸ਼ੀਰਵਾਦ ਲੈਣ ਵਾਸਤੇ ਅੰਬੇਦਕਰ ਪ੍ਰੈਸ ਕਲੱਬ ਫਿਲੌਰ ਅਤੇ ਦੋਨੇ ਸਾਡੇ ਸਤਿਕਾਰਯੋਗ ਬੱਗਾ ਸੇਲਕੀਆਣਾ ਜੀ ਰਾਈਟਰ ਸਾਹਿਬ ਤੇ ਧਰਮਪਾਲ ਧੰਮਾ ਜੀ ਵਿਸ਼ੇਸ਼ ਤੌਰ ਤੇ ਅੱਜ ਆਸ਼ੀਰਵਾਦ ਲੈਣ ਵਾਸਤੇ ਪਹੁੰਚੇ ਆ। ਸੋ ਮਹਾਰਾਜ ਜੀ ਨੂੰ ਆਪਾਂ ਪਹਿਲਾਂ ਤਾਂ ਬਹੁਤ-ਬਹੁਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅਵਤਾਰ ਗੁਰਪੁਰਬ ਦੀ ਵਧਾਈ ਦਿੰਦੇ ਆ ਤੇ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ ਮਹਾਰਾਜ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰਦੇਵ ਜੀ।
ਮਹਾਰਾਜ ਜੀ, ਅੱਜ ਜਿਹੜਾ ਬਹੁਤ ਹੀ ਪਿਆਰਾ ਸ਼ਬਦ ਜਿਹੜਾ ਆਪਾਂ ਅੱਜ ਰਿਲੀਜ਼ ਕੀਤਾ, ਉਹਦੇ ਸੰਬੰਧ ਵਿੱਚ ਕੀ ਸਮੁੱਚੀ ਕੌਮ ਨੂੰ ਕੋਈ ਸੰਦੇਸ਼ ਤੁਸੀਂ ਦੇਣਾ ਚਾਹੁੰਦੇ ਹੋ?
ਸਤਿਕਾਰਯੋਗ ਸਾਧ ਸੰਗਤ, ਜੋ ਅੱਜ ਡਾਕਟਰ BR Ambedkar ਸਭਾ ਵੱਲੋਂ, ਪ੍ਰੈਸ ਕਲੱਬ ਦੇ ਵੱਲੋਂ ਜੋ ਗੁਰੂ ਕੇ ਪੁੱਤਰ ਨਾਂ ਦਾ ਜੋ ਭਜਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਮਿਸ਼ਨ ਪ੍ਰਤੀ ਸਮਰਪਿਤ ਕੀਤਾ ਗਿਆ ਹੈ, ਗਾਇਕ ਧਰਮਪਾਲ ਧੰਮਾ ਜੀ ਤੇ ਰਾਈਟਰ ਬੱਗਾ ਜੀ, ਸੇਲਕੀਆਣੇ ਵਾਲਿਆਂ ਨੇ ਜੋ ਇਹ ਸਤਿਗੁਰੂ ਨੂੰ ਸ਼ਰਧਾ ਰੂਪ ਵਿੱਚ ਪ੍ਰਗਟ ਕੀਤਾ ਹੈ।
ਬੱਗਾ ਸੇਲਕੀਆ।
ਮੈਂ ਸਾਰੇ ਸੰਸਾਰ ਦਿਆਂ ਲੋਕਾਂ ਨੂੰ, ਜਿੱਥੇ ਵੀ ਦੁਨੀਆ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵਸੀਆਂ, ਇਸ ਉਪਰਾਲੇ ਦੀ ਜਿੱਥੇ ਸ਼ਲਾਘਾ ਕਰਦਾ, ਉੱਥੇ ਸਾਰਿਆਂ ਨੂੰ ਸਤਿਗੁਰੂ ਰਵਿਦਾਸ ਜੀ ਦੇ 649ਵੇਂ ਪ੍ਰਕਾਸ਼ ਉਤਸਵ ਦੀਆਂ ਮੁਬਾਰਕਾਂ ਦਿੰਦਾ ਤੇ ਬੇਨਤੀ ਕਰਦਾ ਵੀ ਸਾਰੇ ਜਿੱਥੇ ਤੁਸੀਂ ਦਿਲਾਂ ਦੇ ਵਿੱਚ ਮਹਾਰਾਜ ਨੂੰ ਵਸਾ ਕੇ ਬੈਠੇ ਹੋ, ਇਹਨਾਂ ਕੌਮੀ ਰਾਈਟਰਾਂ ਨੂੰ, ਸਿੰਗਰਾਂ ਨੂੰ ਹੌਸਲਾ ਅਫਜ਼ਾਈ ਕਰੋ ਤਾਂ ਜੋ ਗੁਰੂ ਦੇ ਮਿਸ਼ਨ ਨੂੰ ਘਰ ਘਰ ਪਹੁੰਚਾਇਆ ਜਾ ਸਕੇ ਤੇ ਅਸੀਂ ਕੌਮ ਦੇ ਵਿੱਚ ਮਾਣ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਜਿਹੜੇ ਸਾਡੇ ਸਤਿਕਾਰਯੋਗ ਧਰਮਪਾਲ ਧੰਮਾ ਜੀ ਇਸ ਗੀਤ ਦੇ ਜਿਹੜੇ ਸਿੰਗਰ ਆ, ਜਿਨ੍ਹਾਂ ਵੱਲੋਂ ਇਹ ਗੀਤ ਗਾਇਆ ਗਿਆ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਧਰਮਪਾਲ ਧੰਮਾ ਜੀ, ਬਹੁਤ ਬਹੁਤ ਸਵਾਗਤ ਹੈ। ਤੇ ਕੀ ਕਹਿਣਾ ਚਾਹੋਗੇ ਜੀ, ਜਿਹੜਾ ਤੁਸੀਂ ਮਾਰਕੀਟ ਦੇ ਵਿੱਚ ਰਵਿਦਾਸ ਮਹਾਰਾਜ ਜੀ ਦਾ ਬਹੁਤ ਹੀ ਪਿਆਰਾ ਸ਼ਬਦ ਜਿਹੜਾ ਲੈ ਕੇ ਆਏ ਆ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਮੁੱਚੀ ਕੌਮ ਨੂੰ?
ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੋ ਮੇਰਾ Song ਆਇਆ ਹੈ, ਗੁਰੂ ਦੇ ਪੁੱਤਰ, ਬੱਗਾ ਸੇਲਕੀਆਣਾ ਜੀ ਦਾ ਲਿਖਿਆ ਹੋਇਆ ਹੈ ਤੇ ਮੇਰੇ ਵੱਲੋਂ ਇਹਨੂੰ ਗਾਇਆ ਗਿਆ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਹਨੂੰ ਵੱਧ ਚੜ੍ਹ ਕੇ ਸ਼ੇਅਰ ਕਰੋ ਤੇ ਚੰਗੇ ਕਮੈਂਟ ਕਰੋ। ਧੰਨਵਾਦ।
ਸੋ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਹੈ। ਬੱਗਾ ਸੇਲਕੀਆਣਾ ਜੀ, ਤੁਸੀਂ ਵੀ ਆਓ ਜੀ ਇੱਕ ਮਿੰਟ ਵਾਸਤੇ। ਇਹ ਸਾਡੇ ਸਤਿਕਾਰਯੋਗ ਬੱਗਾ ਸੇਲਕੀਆਣਾ ਜੀ, ਜਿਨ੍ਹਾਂ ਵੱਲੋਂ ਪਹਿਲਾਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸਿਫਤ ਦੇ ਵਿੱਚ ਅਨੇਕਾਂ ਸ਼ਬਦ ਲਿਖੇ ਤੇ ਵੱਖ-ਵੱਖ ਜਿਹੜੀਆਂ ਆਵਾਜ਼ਾਂ ਵੱਲੋਂ ਉਹਨਾਂ ਨੂੰ ਗਾਇਆ ਗਿਆ। ਸੋ ਇੱਕ ਬਹੁਤ ਪਿਆਰਾ ਜਿਹੜਾ ਸ਼ਬਦ ਹੈ, ਗੁਰੂ ਦੇ ਪੁੱਤਰ ਲੈ ਕੇ ਹਾਜ਼ਰ ਹੋਏ ਆ। ਸੋ ਬੱਗਾ ਸੇਲਕੀਆਣਾ ਜੀ ਰਾਈਟਰ ਆ, ਜਿਨ੍ਹਾਂ ਵੱਲੋਂ ਇਹ ਗੀਤ ਲਿਖਿਆ ਗਿਆ। ਸੋ ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਬੱਗਾ ਜੀ, ਸਵਾਗਤ ਹੈ ਬਹੁਤ ਬਹੁਤ ਤੁਹਾਡਾ।
ਧੰਨਵਾਦ ਬਾਬਾ। ਜੈ ਗੁਰਦੇਵ, ਧੰਨ ਗੁਰਦੇਵ। ਸਮੁੱਚੀ ਮਾਨਵਤਾ ਦੇ ਮਸੀਹਾ ਸਤਿਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਪ੍ਰਗਟ ਦਿਵਸ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ। ਤੇ ਇਹ ਜੋ ਗੀਤ ਲਿਖਿਆ, ਇਹਦੇ ਵਿੱਚ ਸਿਰਫ ਇਹੀ ਸੰਦੇਸ਼ ਦਿੱਤਾ ਕਿ ਜੋ ਸਾਡੇ ਗੁਰੂ ਸਾਹਿਬਾਨ ਹੋਏ ਹਨ, ਉਹਨਾਂ ਨੇ ਸਮੁੱਚੀ ਮਾਨਵਤਾ ਲਈ ਬੜਾ ਸੰਘਰਸ਼ ਕੀਤਾ। ਤੇ ਇਸ ਗੀਤ ਤੋਂ ਸਾਨੂੰ ਇਹ ਸੇਧ ਲੈਣੀ ਚਾਹੀਦੀ ਹੈ ਕਿ ਸਮੁੱਚਾ ਸਮਾਜ ਇਕੱਠਾ ਹੋ ਕੇ ਉਸ ਮਨੂਵਾਦੀ ਸੋਚ ਨੂੰ ਖਤਮ ਕਰਨ ਲਈ ਸਾਨੂੰ ਇਕਜੁੱਟ ਹੋਣਾ ਚਾਹੀਦਾ ਹੈ। ਮੈਂ ਧੰਨਵਾਦ ਕਰਦਾ ਸਾਡੇ ਬਹੁਤ ਸਤਿਕਾਰਯੋਗ ਸਾਡੇ ਮਹਾਂਪੁਰਸ਼, ਜਿਨ੍ਹਾਂ ਦਾ ਆਸ਼ੀਰਵਾਦ ਲੈ ਕੇ ਅੱਜ ਦਾ ਇਹ ਪੋਸਟਰ ਰਿਲੀਜ਼ ਕੀਤਾ, ਔਰ ਬਹੁਤ ਵੱਡਾ ਧੰਨਵਾਦ ਦਾ ਸਤਿਕਾਰ ਕਰਦਾ ਮੈਂ ਇਹਦਾ ਸਾਡੇ ਗਾਇਕ ਧਰਮਪਾਲ ਧੰਮਾ ਜੀ, ਜਿਨ੍ਹਾਂ ਨੇ ਸੁਰੀਲੀ ਆਵਾਜ਼ ਵਿੱਚ ਇਸ ਗੀਤ ਨੂੰ ਰਿਕਾਰਡ ਕੀਤਾ। ਮੈਂ ਸਮੁੱਚੀ ਮਾਨਵਤਾ ਦੇ ਮਸੀਹਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਤੇ ਇੱਕ ਵਾਰ ਫੇਰ ਸਾਰੀ ਕੁੱਲ ਇਕਾਈ ਨੂੰ ਮੁਬਾਰਕ ਦਿੰਦਾ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਸਮੁੱਚੀ ਰਵਿਦਾਸੀਆ ਕੌਮ, ਡਾਕਟਰ ਅੰਬੇਦਕਰ ਸਭਾਵਾਂ, ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਗੀਤ ਨੂੰ ਵੱਧ ਤੋਂ ਵੱਧ ਪਿਆਰ ਬਖਸ਼ੋ, ਵੱਧ ਤੋਂ ਵੱਧ ਸਤਿਕਾਰ ਦਿਓ, ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ। ਸੋ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਰਿਪੋਰਟਰ ਕੁਲਦੀਪ ਸਿੰਘ ਥੜਾ ਦੀ DD News Punjab ਲਈ ਸ਼ਹਿਰ ਫਿਲੌਰ ਤੋਂ ਖਾਸ ਰਿਪੋਰਟ।
ਹੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਜੋ ਇਹ ਸਤਿਗੁਰੂ ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰੂ ਕੇ ਪੁੱਤਰ ਜੋ ਬੱਗਾ ਸਾਹਿਬ ਜੀ ਨੇ, ਸੇਲਕੀਆਣੇ ਵਾਲੇ ਨੇ, ਰਾਈਟਰ, ਤੇ ਸ਼੍ਰੀ ਧਰਮਪਾਲ ਜੀ ਧੰਮਾ, ਜਿਨ੍ਹਾਂ ਨੇ ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਉਹ ਦੇਣ ਜੋ ਸਮਾਜ ਲਈ, ਉਹਦੇ ਬਾਰੇ ਜੋ ਸਿੰਗਰ ਨੇ ਆਪਣੀਆਂ ਭਾਵਨਾਵਾਂ ਸਤਿਗੁਰਾਂ ਪ੍ਰਤੀ ਅਰਪਣ ਕੀਤੀਆਂ ਹਨ। ਮੈਂ ਇਹਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਾ ਤੇ ਕੌਮ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਜੋ ਇਸ ਸੰਗੀਤ ਦੇ ਰਾਹੀਂ ਸਿੰਗਰ ਨੇ ਤੇ ਲੇਖਕ ਨੇ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਇਨ ਬਿਨ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦੇ ਵਿੱਚ ਪ੍ਰਚਾਰ ਕੇ ਤੇ ਗੁਰੂ ਦੇ ਸੰਦੇਸ਼ ਦੇ ਪਾਤਰ ਬਣ ਕੇ ਗੁਰੂ ਦੀਆਂ ਰਹਿਮਤਾਂ ਪ੍ਰਾਪਤ ਕਰੀਏ। ਸਾਰੇ ਸੰਸਾਰ ਦੇ ਲੋਕਾਂ ਨੂੰ ਗੁਰੂ ਸਾਹਿਬ ਦੇ 649ਵੇਂ ਪ੍ਰਕਾਸ਼ ਦਿਵਸ ਦੀਆਂ ਬਤੌਰ ਮੁੱਖ ਸੇਵਾਦਾਰ ਦਰਬਾਰ ਠਾਕੁਰ ਦਾਸ ਹਰੀਪੁਰ ਖਾਲਸਾ ਵੱਲੋਂ ਸਾਰੇ ਸੰਸਾਰ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।